ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਹਾਂਜੀ, ਅੱਜ ਬਣਾਵਾਂਗੇ ਆਪਾਂ ਦੇਸੀ ਘਿਓ। ਦੇਸੀ ਘਿਓ ਅਸੀਂ ਘਰ ਦੇ ਵਿੱਚ ਆਸਾਨੀ ਦੇ ਨਾਲ ਪਿਓਰ ਦੇਸੀ ਘਿਓ ਅਸੀਂ ਬਣਾ ਸਕਦੇ ਹਾਂ। ਅਸੀਂ ਮਲਾਈ ਜਿਹੜੀ ਉਹ ਤਿੰਨ ਦਿਨ ਦੀ ਮਲਾਈ ਇਕੱਠੀ ਕਰਕੇ ਦੋ ਕੁ ਘੰਟੇ ਪਹਿਲਾਂ ਅਸੀਂ ਉਹਦੇ ਵਿੱਚ ਲੱਸੀ ਪਾਤੀ। ਲੱਸੀ ਪਾ ਕੇ ਅਸੀਂ ਉਹਨੂੰ ਢੱਕਣ ਲਾ ਕੇ ਦਸ ਦੋ ਘੰਟੇ ਵਾਸਤੇ ਅਸੀਂ ਰੱਖਤਾ ਅਤੇ ਹੁਣ ਅਸੀਂ ਉਹਨੂੰ ਚਮਚ ਦੀ ਮਦਦ ਦੇ ਨਾਲ ਚੰਗੀ ਤਰ੍ਹਾਂ ਹਿਲਾਇਆ ਅਤੇ ਜਿਹੜਾ ਮੱਖਣ ਆ ਉਹ ਉੱਪਰ ਆ ਗਿਆ। ਮੱਖਣ ਆਪਾਂ ਮਧਾਣੀ ਨਾਲ ਵੀ ਕਰ ਸਕਦੇ ਹਾਂ, ਪਰ ਅਸੀਂ ਚਮਚ ਦੇ ਨਾਲ ਹੀ ਜਿਹੜਾ ਮੱਖਣ ਉਹ ਕੱਢ ਲਿਆ ਅਤੇ ਮੱਖਣ ਆ ਜਿਹੜਾ ਉੱਪਰ ਆ ਗਿਆ। ਅਤੇ ਹੁਣ ਆਪਾਂ ਇਹਨੂੰ ਕਰਾਂਗੇ ਇਕੱਠਾ। ਜਾਂ ਤਾਂ ਇਹਦੇ ਵਿੱਚ ਆਪਾਂ ਠੰਡਾ ਪਾਣੀ ਪਾ ਸਕਦੇ ਹਾਂ ਜਾਂ ਫਿਰ ਬਰਫ਼ ਦੇ ਵਿੱਚ ਪਾਣੀ ਮਿਕਸ ਕਰਕੇ ਪਾ ਸਕਦੇ ਹਾਂ, ਤਾਂ ਕਿ ਜਿਹੜਾ ਮੱਖਣ ਆ ਉਹ ਠੰਡੇ ਪਾਣੀ ਦੇ ਨਾਲ ਇਕੱਠਾ ਹੋ ਜਾਵੇ ਅਤੇ ਉਹਨੂੰ ਆਪਾਂ ਆਸਾਨੀ ਦੇ ਨਾਲ ਬਾਹਰ ਕੱਢ ਸਕੀਏ। ਹੁਣ ਦੇਖੋ, ਇਹ ਜਿਹੜਾ ਮੱਖਣ ਉੱਪਰ ਆਇਆ, ਇਹ ਬਿਲਕੁਲ ਪਾਣੀ ਦੀ ਤਰ੍ਹਾਂ ਪਤਲਾ ਹੈ ਅਤੇ ਹੁਣ ਜਦੋਂ ਆਪਾਂ ਬਰਫ਼ ਪਾਈ ਹੈ, ਇਹਨੇ ਸਖਤ ਹੋ ਜਾਣਾ ਅਤੇ ਆਪਾਂ ਇਹਨੂੰ ਇੱਕ ਝਰਨੀ ਦੇ ਨਾਲ ਜਾਂ ਹੱਥ ਦੇ ਨਾਲ ਆਸਾਨੀ ਨਾਲ ਕੱਢ ਸਕਦੇ ਹਾਂ। ਮੱਖਣ ਜਿਹੜਾ ਸਾਡਾ ਇਕੱਠਾ ਹੋ ਗਿਆ, ਇਹਨੂੰ ਆਪਾਂ ਇੱਕ ਬੜੇ ਭਾਂਡੇ ਦੇ ਵਿੱਚ ਪਾਵਾਂਗੇ, ਕਿਉਂਕਿ ਜਦੋਂ ਆਪਾਂ ਨੇ ਮੱਖਣ ਨੂੰ ਉਬਾਲਣਾ, ਇਹ ਬਾਹਰ ਉਬਲ ਜਾਂਦਾ, ਇਸ ਕਰਕੇ ਜਿਹੜਾ ਭਾਂਡਾ ਅਸੀਂ ਬੜਾ ਲੈਣਾ। ਮੱਖਣ ਤਕਰੀਬਨ ਸਾਡਾ ਪੰਜ ਸੌ ਗ੍ਰਾਮ ਦੇ ਲਗਭਗ ਨਿਕਲਿਆ ਨਾ, ਅਤੇ ਦੇਖਿਓ ਇਹਦੇ ਵਿੱਚ ਜਿਹੜਾ ਘੀ ਆ ਉਹ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਦੇਖਣ ਵਿੱਚ ਅਤੇ ਖਾਣ ਵਿੱਚ ਵੀ ਬਹੁਤ ਹੀ ਇਹ ਸਵਾਦਿਸ਼ਟ ਸਾਡਾ ਘਿਓ ਘਰ ਦਾ ਤਿਆਰ ਹੁੰਦਾ। ਇਹਨੂੰ ਬਣਾਉਣ ਦਾ ਬਹੁਤ ਹੀ ਆਸਾਨ ਤਰੀਕਾ। ਅਸੀਂ ਸਾਰਾ ਮੱਖਣ ਇੱਕ ਭਾਂਡੇ ਦੇ ਵਿੱਚ ਕੱਢ ਲਿਆ। ਜਿਹੜੀ ਬਚੀ ਹੋਈ ਲੱਸੀ ਹੈ, ਉਹਦੇ ਨਾਲ ਆਪਾਂ ਸਿਰ ਵੀ ਧੋ ਸਕਦੇ ਹਾਂ ਅਤੇ ਆਪਾਂ ਬਾਹਰ ਜਾਨਵਰਾਂ ਨੂੰ ਵੀ ਪਾ ਸਕਦੇ ਹਾਂ। ਇਹਦੇ ਵਿੱਚ ਅਸੀਂ ਥੋੜ੍ਹਾ ਜਿਹਾ ਮੱਖਣ ਜਿਹੜਾ ਛੱਡਤਾ ਅਤੇ ਹੁਣ ਮੱਖਣ ਨੂੰ ਅਸੀਂ ਇੱਕ ਭਾਂਡੇ ਦੇ ਵਿੱਚ ਕੱਢ ਲਿਆ ਅਤੇ ਲੱਸੀ ਆਪਾਂ ਜਾਨਵਰਾਂ ਨੂੰ ਪਾ ਸਕਦੇ ਹਾਂ, ਕੁੱਤੇ ਪੀ ਸਕਦੇ ਹਾਂ। ਅਤੇ ਬਾਕੀ ਹੁਣ ਇਹਨੂੰ ਆਪਾਂ ਨੇ ਗੈਸ 'ਤੇ ਉਬਲਣ ਵਾਸਤੇ ਧਰਤਾ। ਜਿਹੜੀ ਝਰਨੀ ਆ ਉਹਨੂੰ ਆਪਾਂ ਨੇ ਵਿੱਚ ਹੀ ਰੱਖ ਦੇਣਾ ਅਤੇ ਜਦੋਂ ਝਰਨੀ ਵਰਤੇ ਪੂਰੀ ਤਰ੍ਹਾਂ ਮੱਖਣ ਉਤਰ ਜੂਗਾ, ਸਾਫ਼ ਹੋ ਜੂਗੀ, ਫਿਰ ਆਪਾਂ ਜਿਹੜੀ ਝਰਨੀ ਆ ਉਹਨੂੰ ਬਾਹਰ ਕੱਢ ਲਵਾਂਗੇ। ਹਾਂਜੀ, ਹੁਣ ਅਸੀਂ ਰਿੱਝਣ ਵਾਸਤੇ ਮੱਖਣ ਨੂੰ ਗੈਸ 'ਤੇ ਧਰਤਾ। ਤਾਜ਼ਾ ਮੱਖਣ ਆ ਸਾਡਾ। ਦੇਖੋ, ਮੱਖਣ ਜਿਹੜਾ ਸਾਡਾ ਉਹ ਰਿੱਝਣ ਲੱਗ ਗਿਆ। ਹੁਣ ਝਰਨੀ ਆ ਜਿਹੜੀ ਸਾਡੀ ਪੂਰੀ ਤਰ੍ਹਾਂ ਸਾਫ਼ ਹੋ ਗਈ, ਆਪਾਂ ਨੇ ਝਰਨੀ ਨੂੰ ਬਾਹਰ ਕੱਢ ਲੈਣਾ।
ਹਾਂਜੀ, ਮੱਖਣ ਨੂੰ ਇੱਕ ਉਬਾਲਾ ਆ ਗਿਆ ਤੇ ਆਪਾਂ ਹੁਣ ਇਹਨੂੰ ਸਿਮ ਕਰ ਦੇਵਾਂਗੇ। ਗੈਸ ਨੂੰ ਆਪਾਂ ਸਿਮ ਕਰ ਦੇਵਾਂਗੇ। ਦਸ ਮਿੰਟ ਆਪਾਂ ਗੈਸ ਨੂੰ ਸਿਮ ਕਰਾਂਗੇ ਤੇ ਜਿਹੜਾ ਮੱਖਣ ਆ ਉਹ ਹਲਕਾ ਹਲਕਾ ਉਬਲਦਾ ਰਹੂਗਾ ਤੇ ਜਿਹੜਾ ਥੱਲੇ ਲੱਸੀ ਆ ਉਹ ਥੱਲੇ ਲੱਗਦੀ ਰਹੂਗੀ ਤੇ ਜਿਹੜਾ ਘਿਓ ਆ ਉਹ ਉੱਪਰ ਆ ਜਾਊਗਾ। ਆ ਦੇਖੋ ਜੀ, ਹੁਣ ਸਾਨੂੰ ਦਸ ਕੁ ਮਿੰਟ ਹੋ ਗਏ। ਦਸ ਮਿੰਟ ਦੇ ਵਿੱਚ ਮੱਖਣ ਸਾਨੂੰ ਘਿਓ ਥੋੜ੍ਹਾ ਥੋੜ੍ਹਾ ਦਿਖਣ ਲੱਗ ਗਿਆ ਤੇ ਆਪਾਂ ਇਹਨੂੰ ਦਸ ਮਿੰਟ ਹੋਰ ਉਬਾਲਾਂਗੇ। ਦਸ ਮਿੰਟ ਦੇ ਵਿੱਚ ਇਹ ਹੋਰ ਜਿਹੜਾ ਬਣ ਕੇ ਤਿਆਰ ਹੋ ਜਾਊਗਾ। ਅਸੀਂ ਆਸਾਨੀ ਦੇ ਨਾਲ ਘਿਓ ਬਣਾ ਸਕਦੇ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ ਤੇ ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ। ਹਾਂਜੀ, ਹੁਣ ਘੱਟੋ ਘੱਟ ਵੀਹ ਮਿੰਟ ਸਾਨੂੰ ਹੋ ਗਏ ਮੱਖਣ ਧਰੇ ਨੂੰ। ਵੀਹ ਮਿੰਟ ਦੇ ਵਿੱਚ ਦੇਖੋ ਸਾਡਾ ਜਿਹੜਾ ਘਿਓ ਉੱਪਰ ਉਹ ਆਉਣ ਲੱਗ ਗਿਆ ਤੇ ਇਹਨੂੰ ਆਪਾਂ ਹਜੇ ਵੀ ਦਸ ਮਿੰਟ ਹੋਰ ਉਬਾਲਾਂਗੇ। ਆ ਦੇਖੋ, ਜਿਹੜੀ ਲੱਸੀ ਤੀ ਉਹ ਥੱਲੇ ਜੰਮ ਗਈ, ਜਿਹੜਾ ਘਿਓ ਤਾਂ ਉਹ ਉੱਪਰ ਆ ਗਿਆ। ਹਜੇ ਆਪਾਂ ਇਹਨੂੰ ਦਸ ਮਿੰਟ ਹੋਰ ਰੱਖਾਂਗੇ। ਜਦੋਂ ਇਹ ਪੂਰੀ ਤਰ੍ਹਾਂ ਝੱਗ ਖਤਮ ਹੋ ਜੂਗੀ, ਫਿਰ ਆਪਾਂ ਇਹਨੂੰ ਪੁਣ ਲਵਾਂਗੇ। ਹਾਂਜੀ, ਹੁਣ ਆਪਾਂ ਗੈਸ ਨੂੰ ਮਾੜਾ ਜਿਹਾ ਸਿਮ ਕਰਨਾ ਦੋ ਮਿੰਟ ਵਾਸਤੇ, ਤਾਂ ਕਿ ਜਿਹੜੀ ਉੱਪਰ ਝੱਗ ਆਈ ਵੀ ਉਹ ਪੂਰੀ ਤਰ੍ਹਾਂ ਸਾਫ਼ ਹੋ ਜਾਵੇ। ਦੇਖੋ, ਘੀ ਸਾਡਾ ਪੂਰਾ ਕੰਚ ਵਾਂਗੂ ਸਾਫ਼ ਹੈ। ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ। ਇਹਨੂੰ ਆਪਾਂ ਨੇ ਇੱਕ ਵਾਰੀ ਜਦੋਂ ਉਬਲਣਾ ਧਰਤਾ, ਫਿਰ ਆਪਾਂ ਇਹਨੇ ਇਹਨੂੰ ਵਿੱਚ ਚਮਚ ਨਹੀਂ ਮਾਰਨਾ, ਇਹਨੂੰ ਹਿਲਾਉਣਾ ਨਹੀਂ ਹੈਗਾ। ਐਸੇ ਤਰ੍ਹਾਂ ਆਪਾਂ ਨੇ ਕਦੇ ਸਿਮ ਕਰਕੇ ਇਹਨੂੰ ਐਸੇ ਤਰ੍ਹਾਂ ਜਿਹੜੀ ਆਪਾਂ ਨੇ ਲੱਸੀ ਆ ਉਹਨੂੰ ਭਾਂਡੇ ਦੇ ਵਿੱਚ ਥੱਲੇ ਲੱਗੀ ਜਾਣੀ ਹੈ ਤੇ ਜਿਹੜੀ ਘਿਓ ਆ ਉੱਪਰ ਤਿਆਰ ਹੋਈ ਜਾਣਾ। ਆਪਾਂ ਨੇ ਫਿਰ ਉਹਦੇ ਵਿੱਚ ਚਮਚ ਜਾਂ ਕੜਛੀ ਨਹੀਂ ਮਾਰਨੀ। ਦੇਖੋ, ਘਿਓ ਸਾਡਾ ਬਣ ਕੇ ਤਿਆਰ ਹੋ ਗਿਆ। ਝੱਗ ਹੈ ਜਿਹੜੀ ਉਹ ਪੂਰੀ ਤਰ੍ਹਾਂ ਖਤਮ ਹੋ ਗਈ। ਹੁਣ ਅਸੀਂ ਗੈਸ ਨੂੰ ਕਰ ਦੇਵਾਂਗੇ ਬੰਦ, ਕਿਉਂਕਿ ਹਜੇ ਇਹ ਰਿੱਝ ਰਿਹਾ, ਹਜੇ ਵੀ ਇਹ ਗਰਮ ਹੈ। ਇਹਨੂੰ ਆਪਾਂ ਦਸ ਮਿੰਟ ਵਾਸਤੇ ਇਸੇ ਤਰ੍ਹਾਂ ਰੱਖ ਦੇਵਾਂਗੇ, ਤਾਂ ਕਿ ਜੋ ਇਹ ਗਰਮ ਹੈ, ਮਾੜੀ ਮੋਟੀ ਜਿਹੜੀ ਲੱਸੀ ਹੈ, ਅਸੀਂ ਗੈਸ ਦੇ ਉੱਪਰ ਹੀ ਦਸ ਮਿੰਟ ਵਾਸਤੇ ਢੱਕ ਕੇ ਰੱਖ ਦੇਵਾਂਗੇ। ਦੇਖਣ ਵਿੱਚ ਦੇਖੋ ਸਾਡਾ ਜਿਹੜਾ ਘਿਓ ਕਿੰਨਾ ਵਧੀਆ ਲੱਗ ਰਿਹਾ ਤੇ ਖਾਣ ਵਿੱਚ ਵੀ ਬਹੁਤ ਹੀ ਸਵਾਦਿਸ਼ਟ ਹੁੰਦਾ। ਹਾਂਜੀ, ਦਸ ਮਿੰਟ ਹੋ ਗਏ, ਝੱਗ ਦੇਖੋ ਪੂਰੀ ਤਰ੍ਹਾਂ ਖਤਮ ਹੋ ਗਈ। ਘਿਓ ਸਾਡਾ ਦੇਖੋ ਬਣ ਕੇ ਕਿੰਨਾ ਵਧੀਆ ਤਿਆਰ ਹੋਇਆ। ਇਹ ਘਿਓ ਸਾਡੇ ਤਾਜ਼ੇ ਮੱਖਣ ਦਾ ਘਿਓ ਹੈ। ਇਹ ਬਹੁਤ ਹੀ ਜਿਹੜਾ ਸਵਾਦਿਸ਼ਟ ਬਣਦਾ। ਹੁਣ ਅਸੀਂ ਤੁਹਾਨੂੰ ਇੱਕ ਕੰਚ ਦੇ ਭਾਂਡੇ ਦੇ ਵਿੱਚ ਪਾ ਕੇ ਦਿਖਾਵਾਂਗੇ ਘਿਓ ਸਾਡਾ ਬਣ ਕੇ ਕਿਹੋ ਜਿਹਾ ਤਿਆਰ ਹੋਇਆ।
ਸਾਡਾ ਸਾਫ ਸੁਥਰੇ ਢੰਗ ਨਾਲ ਬਣਾਇਆ ਹੋਇਆ ਘਿਓ ਹੈ ਅਤੇ ਪਿਓਰ ਘਿਓ ਹੈ। ਇਹਨੂੰ ਅਸੀਂ ਆਸਾਨੀ ਦੇ ਨਾਲ ਮਲਾਈ ਦੋ ਦਿਨ ਚਾਰ ਦਿਨ ਦੀ ਇਕੱਠੀ ਕਰਕੇ ਅਸੀਂ ਉਹਨੂੰ ਜਮਾ ਸਕਦੇ ਹਾਂ ਰਾਤ ਨੂੰ, ਅਤੇ ਸਵੇਰੇ ਉਹਨੂੰ ਰਿੜਕ ਕੇ ਉਸੇ ਟਾਈਮ ਹੀ ਉਹਦਾ ਆਪਾਂ ਮੱਖਣ ਵੀ ਬਣਾ ਸਕਦੇ ਹਾਂ। ਬਣਾਉਣ ਦਾ ਬਹੁਤ ਹੀ ਆਸਾਨ ਤਰੀਕਾ। ਅੱਧੇ ਘੰਟੇ ਦੇ ਵਿੱਚ ਸਾਡਾ ਜਿਹੜਾ ਮੱ ਮੱਖਣ ਤੋਂ ਘਿਓ ਤਿਆਰ ਹੋ ਗਿਆ। ਦੇਖੋ, ਜਿੰਨੀ ਲੱਸੀ ਤੀ ਉਹ ਪਤੀਲੇ ਦੇ ਵਿੱਚ ਸਾਰੀ ਥੱਲੇ ਲੱਗ ਗਈ, ਜਿਹੜਾ ਘਿਓ ਤਾਂ ਉਹ ਬਣ ਕੇ ਉੱਪਰ ਆ ਗਿਆ ਅਤੇ ਉਹਨੂੰ ਆਪਾਂ ਨੇ ਇੱਕ ਭਾਂਡੇ ਦੇ ਵਿੱਚ ਕੱਢ ਲਿਆ। ਦੇਖੋ, ਸਾਡਾ ਜਿਹੜਾ ਘਿਓ ਆ ਦੇਖਣ ਵਿੱਚ ਕਿੰਨਾ ਵਧੀਆ ਲੱਗਦਾ ਅਤੇ ਖਾਣ ਵਿੱਚ ਵੀ ਇਹ ਬਹੁਤ ਹੀ ਸਵਾਦਿਸ਼ਟ ਤਿਆਰ ਹੁੰਦਾ। ਆਪਾਂ ਇਹਨੂੰ ਸਬਜ਼ੀ ਵਿੱਚ ਵੀ ਪਾ ਸਕਦੇ ਹਾਂ, ਇਹਦਾ ਤੜਕਾ ਵੀ ਲਗਾ ਸਕਦੇ ਹਾਂ, ਅਤੇ ਸਭ ਤੋਂ ਬੜਾ ਸਾਡਾ ਇਹ ਪਿਓਰ ਘਿਓ ਘਰ ਦਾ ਬਣ ਕੇ ਤਿਆਰ ਹੋਇਆ। ਅਤੇ ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।